ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਵਾ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ, ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਸਾਰਾ ਕੁਝ ਆਪ ਵੇਚ ਚਾਖ ਕੇ ਖੜਿਆ ਕਰੋ ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਵੀਰ ਜੀ ਆਪਣਾ ਸੁਖਬੀਰ ਜੋ, ਪਿੰਡ ਨੇਪਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
ਇਕਿਆਸੀ ਚਾਰ ਸਤਾਹਠ ਅਠਤਾਲੀ ਛੇ ਸੌ ਨੌ।
ਠੀਕ ਹੈ ਜੀ। ਅੱਜ ਗਾਵਾਂ ਹੈਗੀਆਂ ਤਿੰਨ,
ਹਾਂਜੀ ਹਾਂਜੀ, ਤਿੰਨੇ ਤਿੰਨੇ ਸੂਈਆਂ ਜੋ।
ਤਿੰਨੇ ਸੂਈਆਂ ਹਨਾ?
ਹਾਂਜੀ ਹਾਂਜੀ
ਤੇ ਸੂਈਆਂ ਦਾ ਇਹ ਆ ਵੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ ਲੈ।
ਵੀਰ ਜੀ, ਦੋ ਟਾਈਮ ਚਵਾਈ ਕਰਕੇ ਖੜੇ ਵੀਰ ਜੀ ਮੇਰਾ ਕੋਈ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ।
ਕਿੰਨੇ ਕੁ ਚਿਰ ਦੀ ਸੂਈ ਜੇ?
ਇਹਨੂੰ ਵੀਰ ਜੀ ਦਸ ਬਾਰਾਂ ਦਿਨ ਹੋ ਗਏ ਹੋਣੇ ਸੂਈ ਨੂੰ, ਵੇਖ ਲਓ ਆਪਣੇ ਹਿਸਾਬ ਨਾਲ ਤੁਸੀਂ ਲਾ ਲਓ, ਦਸ ਕੁ ਦਿਨ ਹੋ ਗਏ।
ਚਲੋ ਵੱਧ ਵੀ ਹੋ ਸਕਦੇ ਆ ਥੋੜੇ।
ਚਲੋ ਵੱਧ ਲਾ ਲਓ, ਪੰਦਰਾਂ ਹੋ ਗਏ ਹੋਣਗੇ।
ਤੇ ਦੁੱਧ
ਦੁੱਧ ਵੀਰ ਜੀ ਇਹਦੇ ਕੋਲ ਦਸ ਹੋਏਗਾ, ਨੌ ਕਿਲੋ ਦੀ ਚਵਾਈ ਕਰਾ ਕੇ ਫਿਰ ਦੋ ਟਾਈਮ ਦਵਾਂਗੇ।
ਪੱਕਾ ਜਿਹੜਾ ਤਿਆਰ ਆ?
ਹਾਂਜੀ, ਜਿਹੜਾ ਪੱਕਾ ਨੌ ਕਿਲੋ ਤਿਆਰ ਮੌਕੇ ਤੇ।
ਤੋਰੋ ਹਾਂ ਫਿਰ ਇੱਕ ਦਿਨ।
ਦੋ ਟਾਈਮ ਵੀਰ ਮੇਰਾ ਕੋਈ ਭਾਵੇਂ ਚੋਕ ਲੈ ਜੇ।
ਬਾਕੀ ਗਾਵਾਂ ਤਿੰਨੇ ਦਰਮਿਆਨੀਆਂ ਜੀਆਂ ਵਾ। ਆ ਜਾ ਲੈ ਵੀਰ ਜੀ, ਹਾਂ ਦੇਖ ਸਕਦੇ ਥੱਲੇ ਚੰਗੀ ਤਰ੍ਹਾਂ, ਤੇ ਥਣ ਵੀ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਦੇ ਦੀ ਬੱਤੀ ਹਜ਼ਾਰ ਦੀ।
ਤੀਹ ਹਜ਼ਾਰ ਦੀ ਦੇ ਦੋ।
ਜੀ ਅਠਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ। ਹਾਂ ਨਾ, ਅਠਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਅਠਾਈ ਹਜ਼ਾਰ ਦੀ ਦੇ। ਠੀਕ ਹੈ ਜੀ, ਠੀਕ ਹੈ। ਤੇ ਆਹ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ ਹਾਂਜੀ ਵੀਰ ਜੀ।
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਤੇ ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ
ਇਹਦੇ ਕੋਲ ਵੀਰ ਜੀ ਨੌ ਕਿਲੋ ਹੋਊਗਾ, ਅੱਠ ਕਿਲੋ ਦੀ ਗਾਰੰਟੀ ਦਵਾਂਗੇ, ਦੋ ਟਾਈਮ ਮੇਰਾ ਵੀਰ ਕੋਈ ਚੋਕ ਲੈ ਜੇ।
ਜਿਹੜਾ ਪੱਕਾ ਤਿਆਰ ਆ?
ਹਾਂਜੀ, ਪੱਕਾ ਜਿਹੜਾ ਅੱਠ ਕਿਲੋ ਤਿਆਰ ਜੋ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਲੈ ਜਾ ਵੀਰ ਜੀ, ਤੋਰ ਦੋ ਇੱਧਰ ਨੂੰ।
ਥੋੜਾ ਡਰਦੀ ਡਰਦੀ ਜੀ ਆ। ਨਾ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਥੱਲੇ ਲੱਗ ਗਿਆ।
ਬੱਤਾ ਲੱਗ ਗਈ।
ਤੇ ਦੁੱਧ ਵੀਰ ਜੀ ਪੱਕਾ ਹੈਗਾ ਹੁਣ ਅੱਠ ਕਿਲੋ?
ਹਾਂਜੀ ਹਾਂਜੀ ਵੀਰ ਜੀ, ਪੱਕਾ ਅੱਠ ਕਿਲੋ ਤਿਆਰ ਜੋ ਮੌਕੇ ਤੇ ਹੁਣ।
ਤੇ ਇਹਦਾ ਫਿਰ ਮੁੱਲ?
ਇਹ ਵੀਰ ਜੀ ਦੇ ਦਈਏ ਤੀਹ ਹਜ਼ਾਰ ਦੀ।
ਇਹ ਵੀ ਅਠਾਈ ਹਜ਼ਾਰ ਦੀ ਜਾਣ ਦੋਗੇ?
ਕੋਈ ਨਹੀਂ ਵੀਰ ਜੀ, ਇਹ ਵੀ ਅਠਾਈ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਆ ਜਿਹੜੀ ਕੋਈ ਮਰਜ਼ੀ ਲੈ ਜਾਓ ਦੋਵਾਂ ਚ ਅਠਾਈ ਦੀ ਕੋਈ।
ਹਾਂਜੀ ਹਾਂਜੀ, ਜਿਹੜੀ ਮਰਜ਼ੀ ਮੇਰਾ ਵੀਰ ਕੋਈ ਲੈ ਜੇ।
ਤੇ ਹੁਣ ਆਹ ਜਿਹੜੀ ਜੇ?
ਇਹਦੇ ਕੋਲ ਵੀਰ ਜੀ ਨੌ ਹੋਏਗਾ, ਅੱਠ ਕਿਲੋ ਦੀ ਗਾਰੰਟੀ ਦਵਾਂਗੇ ਪੂਰੀ।
ਅੱਛਾ, ਇਹਦੇ ਕੋਲ ਵੀ ਅੱਠ ਲੀਟਰ ਹੈਗਾ।
ਹਾਂਜੀ ਹਾਂਜੀ, ਜਿਹੜਾ ਹੁਣ ਤਿਆਰ ਆ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਥਾਣੀ ਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਹਵਾਨੇ ਦੀ ਧੱਕੇ ਥੋੜੀ ਗਾਂਹ ਨੂੰ ਰੱਖਦੀ ਆ, ਥੋੜੀ ਸਾਂਭਣ ਵਾਲੀ ਹੈ ਗਾਂ ਉੱਤਰ।
ਮਾੜਾ ਟੱਕੀ ਵਿੱਚ ਪਤਾ ਨਹੀਂ ਉਹ ਤੇ ਪੈ ਗਿਆ।
ਬਾਕੀ ਮਾਨਤਾਨ ਸਾਰੀਆਂ ਚ ਖੁੱਲੇ ਹੀ ਹੋਣਗੇ, ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਵੀ ਵੀਰ ਜੀ ਦੇ ਦਈਏ ਤੀਹ ਹਜ਼ਾਰ ਦੀ।
ਇਹ ਵੀ ਜਾਣ ਦੋ ਅਠਾਈ ਦੀ।
ਵੀਰ ਜੀ ਅਠਾਈ ਅਠਾਈ ਹਜ਼ਾਰ ਦੀਆਂ ਤਿੰਨੇ ਦੇ ਦਾਂਗੇ, ਕੋਈ ਮੇਰਾ ਫਿਰ ਫੋਨ ਲਾਵੇ, ਕੋਈ ਨਹੀਂ ਮਾਨਤਾਨ ਕਰਾਂਗੇ।
ਜਿਹੜੇ ਕੋਈ ਮਰਜ਼ੀ ਲਾ ਜੇ ਹਨਾ, ਅਠਾਈ ਅਠਾਈ ਹਜ਼ਾਰ
ਹਾਂਜੀ ਹਾਂਜੀ, ਤਿੰਨੇ ਅਠਾਈ ਅਠਾਈ ਹਜ਼ਾਰ ਦੀਆਂ, ਜਿਹੜਾ ਮਰਜ਼ੀ ਕੋਈ ਲੈ ਜੇ।
ਤਿੰਨਾਂ ਚ ਕੋਈ ਜਿਹੜੀ ਮਰਜ਼ੀ
ਜੇ ਕੋਈ ਵੀਰ ਮੇਰਾ ਤਿੰਨੇ ਲਾਵੇਗਾ, ਤਿੰਨਾਂ ਚੋਂ ਮਾਨਤਾਨ ਕਰਾਂਗੇ ਫੁੱਲ।
ਖੁੱਲਾ ਮਾਨਤਾਨ ਹੋਊਗਾ ਸਾਰੀਆਂ ਚੋਂ ਹੀ।
ਹਾਂਜੀ ਹਾਂਜੀ।
ਬਾਕੀ ਤਸੱਲੀ ਕੋਈ ਵੀਰ ਆਪਣੀ ਇੱਥੋਂ ਕਰਕੇ ਖੜੇ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਜੀ।